ਗਿਰਫਤਾਰ ਹੋਏ ਡੀਆਈਜੀ ਦੇ ਘਰ ਪੰਜ ਸਾਲ ਤੋਂ ਨੌਕਰੀ ਕਰ ਰਹੇ ਨੌਕਰ ਨੇ ਮੀਡੀਆ ਸਾਹਮਣੇ ਆ ਕੇ ਆਪਣੇ ਫੋਨ ਵਿੱਚੋਂ ਕੱਢ ਕੇ ਦਿਖਾਈ ਐਸੀ ਵੀਡੀਓ ਜਿਸ ਨੂੰ ਦੇਖ ਤੁਸੀਂ ਵੀ ਹੈਰਾਨ ਹੋ ਜਾਓਗੇ। ਜਿੱਥੇ ਕਿ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਤੁਹਾਨੂੰ ਜ਼ਰੂਰ ਦੇਣਾ ਚਾਹਾਂਗੇ। ਸੋ ਡੀਆਈਜੀ ਭੁੱਲਰ ਦਾ ਕੀ ਕਾਰੋਬਾਰ ਸੀ, ਆਖਰ ਇੰਨਾ ਪੈਸਾ ਤੇ ਕੁਝ ਸੋਨਾ ਵੀ ਉਹਨਾਂ ਕੋਲੋਂ ਬਰਾਮਦ ਹੋਇਆ, ਸੋ ਜਿਸ ਨੇ ਕਿ ਸਾਰਿਆਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਡੀਆਈਜੀ ਦੀ ਗ੍ਰਿਫਤਾਰੀ ਤੋਂ ਪਿੱਛੋਂ ਅੱਖਾਂ ਖੁੱਲਣੀਆਂ ਬਹੁਤ ਹੀ ਇੱਕ ਚੌਕੰਨੀ ਗੱਲ ਹੈ, ਜਿੱਥੇ ਕਿ ਜਿੱਥੇ ਮਸ਼ੀਨਰੀ ਕਿਉਂ ਨਹੀਂ ਦੇਖ ਸਕੀ। ਰਾਜਪਾਲ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨੇ। ਸੋ ਜਿੱਥੇ ਲਗਾਤਾਰ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਸਭ ਨੂੰ ਜਿਹੜੀ ਹੈ ਹੱਥਾਂ ਪੈਰਾਂ ਦੀ ਪੈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਖਰ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈ ਲੁੱਟਿਆ ਜਾ ਰਿਹਾ ਹੈ। ਰਾਜਪਾਲ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। DIGHarcharan Singh Bhullar ਮਾਮਲੇ ਦੇ ਵਿੱਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵੱਡਾ ਬਿਆਨ ਦੇ ਦਿੱਤਾ ਹੈ, ਜਿੱਥੇ ਕਿ ਨਾਭਾ ਦੇ ਵਿੱਚ DIGHarcharan Singh Bhullar ਮਾਮਲੇ ਤੇ ਬੋਲਦਿਆਂ ਹੋਇਆਂ ਰਾਜਪਾਲ ਨੇ ਆਖਿਆ ਹੈ ਕਿ ਇੰਨਾ ਵੱਡਾ ਪ੍ਰਸ਼ਾਸਨਿਕ ਢਾਂਚਾ ਹੋਣ ਦੇ ਬਾਵਜੂਦ ਜਦੋਂ ਕਿਸੇ ਨੂੰ ਇਹ ਨਹੀਂ ਪਤਾ ਕਿ ਕਿੰਨੇ ਵੱਡੇ ਅਹੁਦੇ ਤੇ ਮੁਲਾਜ਼ਮ ਆਪਣੇ ਘਰ ਦੇ ਵਿੱਚ ਕਿੰਨਾ ਪੈਸਾ ਇਕੱਠਾ ਕਰ ਰਿਹਾ ਹੈ, ਸਾਨੂੰ ਇੰਨੇ ਸਮੇਂ ਤੋਂ ਦਿਸਿਆ ਕਿਉਂ ਨਹੀਂ ਹੈ। ਇਸ ਤੋਂ ਬਾਅਦ ਮੰਦਭਾਗਾ ਕੁਝ ਨਹੀਂ ਹੋ ਸਕਦਾ। ਰਾਜਪਾਲ ਕਟਾਰੀਆ ਨੇ ਆਖਿਆ ਹੈ ਕਿ ਭੁੱਲਰ ਦੇ ਘਰੋਂ ਸੱਤ ਕਰੋੜ ਰੁਪਏ ਨਕਦ ਬਰਾਮਦ ਕੀਤੇ ਗਏ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਰਾਤੋਂ ਰਾਤ ਨਹੀਂ ਹੋਇਆ ਹੈ। ਉਹਨਾਂ ਆਖਿਆ ਹੈ ਕਿ ਪੈਸਾ ਲੰਮੇ ਸਮੇਂ ਤੋਂ ਇਕੱਠਾ ਕੀਤਾ ਗਿਆ ਸੀ। ਰਾਜਪਾਲ ਨੇ ਸੀਬੀਆਈ ਦੀ ਗ੍ਰਿਫਤਾਰੀ ਤੇ ਇੱਕ ਵੱਡਾ ਕਦਮ ਦੱਸਿਆ ਤੇ ਆਖਿਆ ਹੈ ਕਿ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਬਾਰੇ ਗੱਲ ਕਰਨਾ ਆਸਾਨ ਹੈ, ਪਰ ਇਸ ਨੂੰ ਹਕੀਕਤ ਦੇ ਵਿੱਚ ਬਦਲਣਾ ਬਹੁਤ ਮੁਸ਼ਕਲ ਹੈ। ਜਿੱਥੇ ਕਿ ਉਹਨਾਂ ਕੋਲੋਂ ਕੁਝ ਸੋਨੇ ਦੀ ਜਿਹੜੀ ਹੈ ਬਰਾਮਦਗੀ ਵੀ ਹੋਈ ਹੈ, ਇਹ ਵੀ ਦੱਸਿਆ ਜਾ ਰਿਹਾ ਹੈ। ਸੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਪੈਸਾ ਕਿੱਥੋਂ ਆਇਆ, ਸੋ ਆਖਰ ਇਸ ਪੈਸੇ ਦੇ ਨਾਲ ਜਿਹੜਾ ਕੀ ਕਰ ਕੀਤਾ ਜਾਣਾ ਸੀ, ਇਸ ਪੈਸੇ ਦੇ ਵਿੱਚ ਕੀ ਅਸਲ ਦੇ ਵਿੱਚ ਰਾਜ ਨੇ, ਬਹੁਤ ਤਰ੍ਹਾਂ ਦੇ ਜਿਹੜੇ ਨੇ ਸਵਾਲ ਬਣੇ ਹੋਏ ਨੇ। ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਸੀਬੀਆਈ ਨੇ ਜਦੋਂ ਉਹਨਾਂ ਦੇ ਚੰਡੀਗੜ੍ਹ ਸਥਿਤ ਘਰ ਤੇ ਅਤੇ ਹੋਰ ਟਿਕਾਣਿਆਂ ਤੇ ਛਾਪਾ ਮਾਰਿਆ ਤਾਂ ਕਰੋੜਾਂ ਦੀ ਬੇਹਿਸਾਬ ਜਾਇਦਾਦ ਦਾ ਜ਼ਖੀਰਾ ਬਰਾਮਦ ਹੋਇਆ, ਜਿਸ ਦੇ ਵਿੱਚ ਕੁਝ ਚੀਜ਼ਾਂ ਸ਼ਾਮਲ ਨੇ। ਸੱਤ ਕਰੋੜ ਰੁਪਏ ਨਗਦ ਘਰੋਂ ਬਰਾਮਦ ਹੋਏ ਨੇ। ਸੋਨੇ ਅਤੇ ਗਹਿਣੇ ਦੇ ਲਗਭਗ ਇੱਕ ਪੁਆਇੰਟ ਪੰਜ ਕਿਲੋਗ੍ਰਾਮ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਲਗਜ਼ਰੀ ਗੱਡੀਆਂ ਅਤੇ ਘੜੀਆਂ, ਬੀ ਐਮ ਡਬਲਿਊ ਅਤੇ ਮਰਸੀਡੀਜ਼ ਵਰਗੀਆਂ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ, ਬਾਈ ਮਹਿੰਗੀਆਂ ਘੜੀਆਂ ਅਤੇ ਇੱਕ ਹੋਰ ਬੈਂਕ ਲਾਕਰ ਦੀ ਚਾਬੀ ਵੀ ਜਿਹੜੀ ਹੈ ਬਰਾਮਦ ਹੋਈ ਹੈ। ਚਾਲੀ ਬੋਤਲਾਂ ਵਿਦੇਸ਼ੀ ਸ਼ਰਾਬ, ਕਈ ਹਥਿਆਰ ਅਤੇ ਪੰਦਰਾਂ ਤੋਂ ਵੱਧ ਜਾਇਦਾਦਾਂ ਦੇ ਨਾਲ ਜੁੜੇ ਦਸਤਾਵੇਜ਼ ਵੀ ਸੀਬੀਆਈ ਦੇ ਹੱਥ ਲੱਗੇ ਨੇ। ਇਸ ਤੋਂ ਵੱਡੀ ਕਾਰਵਾਈ ਨੇ ਪੰਜਾਬ ਪੁਲਿਸ ਮਹਿਕਮੇ ਦੇ ਵਿੱਚ ਹੜਕੰਪ ਮਚਾ ਦਿੱਤਾ ਹੈ। ਹੁਣ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ ਇਸ ਹਾਈ ਪ੍ਰੋਫਾਈਲ ਮਾਮਲੇ ਦੇ ਵਿੱਚ ਅੱਗੇ ਹੋਰ ਕੀ ਕੀ ਮੋੜ ਆਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਵੱਡੇ ਤੋਂ ਵੱਡੇ ਆਫੀਸਰਾਂ ਦੇ ਜਿਹੜੇ ਨੇ ਤਬਾਦਲੇ ਹੋਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਉੱਥੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਡੇ ਵੱਡੇ ਆਫੀਸਰ ਜਿਹੜੇ ਨੇ ਇਹੋ ਜਿਹੇ ਹੋ ਸਕਦੇ ਨੇ। ਸਭ ਨੂੰ ਜਿਹੜਾ ਹੈ ਇਹ ਗੱਲ ਬਹੁਤ ਜ਼ਿਆਦਾ ਚੌਂਕਾ ਕੇ ਰੱਖ ਰਹੀ ਹੈ। ਸਾਰੇ ਪੱਖ ਜਿਹੜੇ ਨੇ ਉਹ ਸਾਹਮਣੇ ਰੱਖੇ ਜਾਣਗੇ, ਕੋਰਟ ਪੂਰਾ ਇਨਸਾਫ ਕਰੇਗਾ। ਸੀਬੀਆਈ ਅਦਾਲਤ ਦੇ ਅਦਾਲਤ ਦੇ ਵਿੱਚ ਪੇਸ਼ੀ ਦੇ ਦੌਰਾਨ ਆਰੋਪਾਂ ਤੇ ਡੀਆਈਜੀ ਭੁੱਲਰ ਨੇ ਆਪਣੀ ਗੱਲ ਜ਼ਰੂਰ ਜ਼ਰੂਰ ਸਾਹਮਣੇ ਰੱਖੀ ਹੈ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਫਸਾਇਆ ਜਾ ਰਿਹਾ ਹੈ, ਜਦ ਕਿ ਮੇਰਾ ਤੇ ਕੋਈ ਕਸੂਰ ਹੀ ਨਹੀਂ ਹੈ। ਇਸ ਬਿਆਨ ਤੋਂ ਇੰਜ ਲੱਗਦਾ ਹੈ ਕਿ ਸ਼ਾਇਦ ਕਾਰਸਤਾਨੀ ਕਿਸੇ ਹੋਰ ਦੀ ਹੈ। ਇਸ ਮਾਮਲੇ ਦੇ ਵਿੱਚ ਹਾਈ ਪ੍ਰੋਫਾਈਲ ਲੋਕ, ਵੱਡੇ ਅਹੁਦੇ ਦੇ ਲੋਕ ਜਿਹੜੇ ਨੇ ਸ਼ਾਮਲ ਹੋ ਸਕਦੇ ਨੇ। ਜੇ ਗੱਲ ਕੀਤੀ ਜਾਵੇ ਤਾਂ ਕੁਝ ਹੋਰ ਲੋਕਾਂ ਦੇ ਨਾਮ ਨਿਕਲ ਕੇ ਸਾਹਮਣੇ ਆ ਸਕਦੇ ਨੇ। ਬਾਈ ਗੱਡੀਆਂ ਕੱਲੀ ਡੀਆਈਜੀ ਦੀਆਂ ਨਹੀਂ ਹੋ ਸਕਦੀਆਂ ਤੇ ਹੋਰ ਇੰਨਾ ਪੈਸਾ ਜਾਂ ਫਿਰ ਇੰਨੇ ਗਹਿਣੇ ਗੱਟੇ ਆਦਿਕ ਕਿੱਥੋਂ ਹੋਏ ਨੇ? ਸੋ ਆਖਰ ਜੇ ਇਹਨਾਂ ਦਾ ਹੋਇਆ ਤਾਂ ਮਾਮਲਾ ਜ਼ਰੂਰ ਅੱਗੇ ਚੱਲੇਗਾ, ਪਰ ਜੇਕਰ ਇਹ ਮਾਮਲਾ ਇੱਥੇ ਹੀ ਬੰਦ ਹੋ ਜਾਂਦਾ ਠੀਕ ਹੈ, ਜੇਕਰ ਕਿਸੇ ਹੋਰ ਦਾ ਨਾਮ ਇਸ ਦੇ ਨਾਲ ਜੁੜਦਾ ਤੇ ਮਾਮਲਾ ਬਹੁਤ ਅੱਗੇ ਤੱਕ ਜਾਏਗਾ। ਇਸ ਦੇ ਨਾਲ ਪਤਾ ਨਹੀਂ ਕਿੰਨੇ ਕੁ ਨਾਮ ਹੋਰ ਜੁੜ ਸਕਦੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।